ਸਭ ਤੋਂ ਪਹਿਲਾਂ ਤਾਂ ਅੱਜ ਦੀ ਇਸ ਪ੍ਰੈਸ ਕਾਨਫਰੰਸ 'ਚ ਤੁਹਾਡਾ ਇੱਥੇ ਅੰਮ੍ਰਿਤਸਰ ਦਿਹਾਤੀ ਪੁਲਿਸ ਦੇ ਐਸਐਸਪੀ ਦਫ਼ਤਰ ਪਹੁੰਚਣ ਤੇ ਬਹੁਤ-ਬਹੁਤ ਸਵਾਗਤ, ਨਿੱਘਾ ਸਵਾਗਤ। ਅੱਜ ਦੀ ਇਹ ਪ੍ਰੈਸ ਕਾਨਫਰੰਸ ਜਿਹੜੀ ਹੈ, ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਵੱਖ-ਵੱਖ ਮਾਮਲਿਆਂ ਵਿੱਚ ਕਰੀਬਨ 4 ਕਿਲੋ ਹੈਰੋਇਨ, ਤਿੰਨ 9 mm ਗਲੌਕ ਪਿਸਟਲ, ਇੱਕ 32 ਬੋਰ ਪਿਸਟਲ ਅਤੇ 8 ਜਿਹੜੇ ਦੋਸ਼ੀ ਕਾਬੂ ਕੀਤੇ ਗਏ ਨੇ, ਇਹਨਾਂ ਦੇ ਰਿਗਾਰਡਿੰਗ ਜਿਹੜੀ ਇਹ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ। ਸਭ ਤੋਂ ਪਹਿਲੇ ਕੇਸ ਦੇ ਵਿੱਚ ਰਿਸ਼ਪਾਲ ਸਿੰਘ ਪੁੱਤਰ ਤਰਲੋਕ ਸਿੰਘ, ਜੋ ਕਿ ਕੋਟ ਖਾਲਸੇ ਦਾ ਵਸਨੀਕ ਹੈ। ਇਸ ਦੇ ਨਾਲ ਇਸ ਦਾ ਸਾਥੀ ਰਾਜਵਿੰਦਰ ਸਿੰਘ ਪੁੱਤਰ ਸੁਖਵਿੰਦਰ ਸਿੰਘ, ਇਹ ਵੀ ਕੋਟ ਖਾਲਸੇ ਦਾ ਰਿਹਾਇਸ਼ੀ ਹੈ। ਇਹਨਾਂ ਨੂੰ 470 ਗ੍ਰਾਮ ਜਿਹੜੀ ਹੈਗੀ ਹੈ ਹੈਰੋਇਨ ਦੇ ਨਾਲ ਗ੍ਰਿਫਤਾਰ ਕੀਤਾ ਗਿਆ ਸੀ। ਇਸ ਸੰਬੰਧੀ ਜਿਹੜਾ ਮੁਕੱਦਮਾ ਹੈ, ਉਹ ਘਰਿੰਡਾ ਥਾਣੇ ਦਰਜ ਕੀਤਾ ਗਿਆ ਹੈ। ਇਹਨਾਂ ਦੇ ਬੈਕਵਰਡ ਤੇ ਫਾਰਵਰਡ ਲਿੰਕੇਜਸ ਜਿਹੜੇ ਹੈ, ਉਹ ਖੰਗਾਲੇ ਜਾ ਰਹੇ ਨੇ ਤੇ ਜਲਦੀ ਜਿਹੜੀ ਹੈ ਹੋਰ ਇਹਨਾਂ ਤੋਂ ਨਵੇਂ ਖੁਲਾਸੇ ਹੋਣ ਦੀ ਵੀ ਉਮੀਦ ਹੈ। ਇਸ ਤੋਂ ਇਲਾਵਾ ਜਿਹੜਾ ਦੂਜਾ ਇੱਕ ਮੁਕੱਦਮਾ ਹੈ, ਉਹ ਦਰਜ ਕੀਤਾ ਗਿਆ ਹੈ ਸ਼ਗਨਪ੍ਰੀਤ ਸਿੰਘ ਪੁੱਤਰ ਬੇਅੰਤ ਸਿੰਘ, ਜੋ ਕਿ ਹਰਦੋ ਰਤਨ ਦਾ ਰਹਿਣ ਵਾਲਾ ਹੈ। ਇਸ ਦੇ ਕੋਲੋਂ ਦੋ 9 mm ਦੇ ਗਲੌਕ ਪਿਸਟਲ ਬਰਾਮਦ ਹੋਏ ਨੇ ਤੇ ਇੱਕ ਮੋਟਰਸਾਈਕਲ ਜਿਹੜਾ ਹੈ ਇਸ ਤੋਂ ਰਿਕਵਰ ਹੋਇਆ ਹੈ। ਇਸ ਤੋਂ ਵੀ ਜਿਹੜੀ ਪੁੱਛਗਿੱਛ ਹੈ ਉਹ ਜਾਰੀ ਹੈ, ਕਿਉਂਕਿ ਇਹ ਜਿਹੜੇ ਗਲੌਕ ਪਿਸਟਲ ਨੇ, ਇਹ ਤਾਰੋਂ ਪਾਰ, ਸਰਹੱਦੋਂ ਪਾਰ ਜਿਹੜੀ ਹੈ ਸਮਗਲਿੰਗ ਹੈ, ਉਸ ਦੇ ਥਰੂ ਇਹਨੇ ਜਿਹੜੇ ਹੈ ਇਹ ਰਿਕਵਰ ਕੀਤੇ ਹੈ, ਰਿਟਰੀਵ ਕੀਤੇ ਹੈ, ਜਾਂ ਇਹ ਦੇਸੀ ਕਿਸੇ ਹੋਰ ਮੇਕ ਨੇ। ਉਹ ਇਹ ਸਾਰੀ ਜਿਹੜੀ ਚੀਜ਼ਾਂ ਹੈ, ਕੁਐਸਚਨਸ ਜਿਹੜੇ ਹੈ, ਉਹ ਜਿਹੜੇ ਇਹ ਸਾਰੇ ਕਲੀਅਰ ਕੀਤੇ ਜਾ ਰਹੇ ਨੇ। ਇਸ ਤੋਂ ਇਲਾਵਾ ਜਿਹੜਾ ਇੱਕ ਤੀਜਾ ਕੇਸ ਹੈਗਾ, ਜਿਹਦੇ ਵਿੱਚ ਜਸਵਿੰਦਰ ਸਿੰਘ ਉਰਫ ਬੱਗਾ, ਪਵਨਪਾਲ, ਹਰਸੁਖਮਨਪ੍ਰੀਤ, ਆਕਾਸ਼ ਮਸੀਹ ਤੇ ਬੇਅੰਤ ਉਰਫ ਬੇਅੰਤ, ਇਹਨਾਂ ਕੋਲੋਂ ਤਿੰਨ ਗਲੌਕ ਪਿਸਟਲ, ਇੱਕ ਗਲੌਕ ਪਿਸਟਲ ਤੇ 3 ਕਿਲੋ 500 ਗ੍ਰਾਮ ਦੇ ਕਰੀਬਨ ਜਿਹੜੀ ਹੈ ਹੈਰੋਇਨ ਦੀ ਰਿਕਵਰੀ ਹੋਈ ਹੈ। ਇੱਕ 32 ਬੋਰ ਪਿਸਟਲ ਵੀ ਇਹਨਾਂ ਕੋਲੋਂ ਰਿਕਵਰ ਹੋਇਆ ਹੈ। ਇਸ ਤਰੀਕੇ ਨਾਲ ਅੰਮ੍ਰਿਤਸਰ ਦਿਹਾਤੀ ਪੁਲਿਸ ਦੇ ਇਹਨਾਂ ਵੱਖ-ਵੱਖ ਮਾਮਲਿਆਂ ਦੇ ਵਿੱਚ 4 ਕਿਲੋ ਦੇ ਕਰੀਬਨ ਹੈਰੋਇਨ ਦੀ ਰਿਕਵਰੀ, ਇੱਕ ਡੀਲਕਸ ਮੋਟਰਸਾਈਕਲ, ਤਿੰਨ 9 mm ਗਲੌਕ ਪਿਸਟਲ, ਇੱਕ 32 ਬੋਰ ਦਾ ਪਿਸਟਲ ਅਤੇ ਇੱਕ ਮੋਟਰਸਾਈਕਲ ਦੀ ਜਿਹੜੀ ਹੈ ਰਿਕਵਰੀ ਹੋਈ ਹੈ। ਇਸ ਤੋਂ ਇਲਾਵਾ 2 ਦਿਨ ਪਹਿਲਾਂ ਹੀ ਜਿਹੜਾ ਸਾਡਾ ਇੱਕ ਆਪਰੇਸ਼ਨ ਚੱਲ ਰਿਹਾ ਸੀ, ਜਿਹਦੇ ਵਿੱਚ ਤਿੰਨ ਮੁਲਜ਼ਮ ਜਿਹੜੇ ਗ੍ਰਿਫਤਾਰ ਹੋਏ ਸਨ, ਜਿਨ੍ਹਾਂ ਵਿੱਚੋਂ ਆਕਾਸ਼ਪ੍ਰੀਤ ਉਰਫ ਆਕਾਸ਼ ਜਿਹੜਾ ਹੈ ਮਸਤਗੜ੍ਹ ਥਾਣਾ ਖੇਮਕਰਨ ਦਾ, ਇਸ ਦੇ ਨਾਲ ਇਸ ਦਾ ਸਾਥੀ ਗੁਰਬਖਸ਼ ਸਿੰਘ ਉਰਫ ਬੱਬਲ, ਇਹ ਵੀ ਜਿਹੜਾ ਹੈ ਡੇਰਾ ਪੱਟੀ ਦਾ ਰਹਿਣ ਵਾਲਾ, ਤਰਨਤਾਰਨ ਡਿਸਟ੍ਰਿਕਟ ਦਾ ਰਹਿਣ ਵਾਲਾ ਸੀ। ਸਿਮਰਨਪ੍ਰੀਤ ਜਿਹੜਾ ਹੈ ਉਰਫ ਸਿੰਮੂ, ਜਿਹੜਾ ਮੁਗਲ ਚੱਕ ਪੰਨੂਆ, ਥਾਣਾ ਸਦਰ, ਜ਼ਿਲ੍ਹਾ ਤਰਨਤਾਰਨ ਦਾ ਰਿਹਾਇਸ਼ੀ ਸੀ, ਇਹਨਾਂ ਦੀ ਗ੍ਰਿਫਤਾਰੀ ਹੋਈ ਸੀ। ਇਹਨਾਂ ਕੋਲੋਂ 450 ਗ੍ਰਾਮ ਦੇ ਕਰੀਬਨ ਜਿਹੜੀ ਹੈ ਹੈਰੋਇਨ ਹੈ ਉਹ ਰਿਕਵਰ ਹੋਈ ਸੀ, ਇੱਕ ਸਕੋਡਾ ਗੱਡੀ ਮਿਲੀ ਸੀ ਤੇ ਇਸ ਤੋਂ ਇਲਾਵਾ ਜਿਹੜੀ ਇੱਕ ਰਿਵਾਲਵਰ ਜਿਹੜੀ ਹੈ ਉਹ ਵੀ ਇਹਨਾਂ ਕੋਲੋਂ ਰਿਕਵਰ ਹੋਈ ਸੀ। ਇਸੇ ਕੇਸ ਦੇ ਵਿੱਚ ਪੁੱਛਗਿੱਛ 'ਚ ਅੱਗੇ ਇਹ ਸਾਹਮਣੇ ਆਇਆ ਹੈ ਕਿ ਇੱਕ ਪੰਜਾਬ ਪੁਲਿਸ ਦਾ ਹੀ ਜਿਹੜਾ ਹੈਗਾ ਜਿਹੜਾ ਮੁਲਾਜ਼ਮ ਹੈ, ਉਹ ਇਹਨਾਂ ਦਾ ਕਿੰਗਪਿਨ ਸੀ। ਨਾਂ ਅਜੇ ਕਿਸੇ ਕਾਰਨ ਕਰਕੇ ਅਸੀਂ ਰਿਵੀਲ ਨਹੀਂ ਕਰ ਪਾ ਰਹੇ, ਕਿਉਂਕਿ ਸਾਡਾ ਆਪਰੇਸ਼ਨ ਚੱਲ ਰਿਹਾ ਤੇ ਜਲਦੀ ਉਹਦੀ ਜਿਹੜੀ ਹੈ ਗ੍ਰਿਫਤਾਰੀ ਹੋ ਜਾਏਗੀ। ਤੇ ਉਹਦੀ ਇਹ ਜਿਹੜੀ ਇਨਵੋਲਵਮੈਂਟ ਹੈਗੀ ਹੈ, ਇਹ ਕਾਫੀ ਸੈਂਸੇਸ਼ਨਲ ਹੈ ਕਿ ਕਾਫੀ ਸਮੇਂ ਤੋਂ ਉਹ ਇਸ ਕੰਮ 'ਚ ਲੱਗਿਆ ਹੋਇਆ ਸੀ, ਕਿਉਂਕਿ ਇਹ ਸਾਡੇ ਆਪਰੇਸ਼ਨ 'ਚ ਸਾਰਾ ਦਾ ਸਾਰਾ ਜਿਹੜਾ ਨੈਟਵਰਕ ਹੈ ਇਹ ਪਰਦਾਫਾਸ਼ ਕੀਤਾ ਗਿਆ ਇਸ ਦਾ, ਤੇ ਇਹ ਜਿਹੜਾ ਹੈਗਾ ਮੁੱਖ ਦੋਸ਼ੀ ਜਿਹੜਾ ਇਹਦੀ ਗ੍ਰਿਫਤਾਰੀ ਜਲਦ ਕੀਤੀ ਜਾਏਗੀ। ਇਸ ਪੂਰੇ ਦੇ ਪੂਰੇ ਆਪਰੇਸ਼ਨ ਦੇ ਵਿੱਚ ਹੁਣ ਤੱਕ 450 ਗ੍ਰਾਮ ਦੇ ਕਰੀਬਨ ਜਿਹੜੀ ਹੈ ਹੈਰੋਇਨ, ਇੱਕ ਰਿਵਾਲਵਰ 32 ਬੋਰ ਦਾ, ਚਾਰ ਜ਼ਿੰਦਾ ਰੌਂਦ ਤੇ ਨਾਲ ਹੀ ਜਿਹੜੀ ਹੈ ਇੱਕ ਸਕੋਡਾ ਗੱਡੀ ਹੈ ਉਹਦੀ ਜਿਹੜੀ ਹੈ ਬਰਾਮਦਗੀ ਹੋਈ ਹੈ।
ਕਿਸ ਅਹੁਦੇ ਤੇ ਸੀਗੇ, ਜੇ ਨਾਮ ਨਹੀਂ ਦੱਸ ਸਕਦੇ ਵੈਸੇ, ਕਾਂਸਟੇਬਲ ਸੀ ਜਾਂ ਏਐਸਆਈ?
ਜੀ, ਇਹ ਕਾਂਸਟੇਬਲ ਰੈਂਕ ਦਾ ਹੈਗਾ, ਮੁਲਾਜ਼ਮ ਹੈਗਾ। ਜਲਦੀ ਇਸ ਦਾ ਜਿਹੜਾ ਹੈਗਾ ਹੋਰ ਵੀ ਖੁਲਾਸੇ ਜਿਹੜੇ ਹੈ ਆਪਰੇਸ਼ਨ 'ਚ ਹੋਣਗੇ ਜੀ। ਤੇ ਇਸ ਦੇ ਨਾਲ ਹੀ ਜਿਹੜੀ ਆ ਅਸੀਂ ਗੱਲ ਕਰਦੇ ਹਾਂ ਕਿ ਪੁਲਿਸ ਦੇ ਵਿੱਚ ਕਾਲੀਆਂ ਭੇਡਾਂ ਅਸੀਂ ਆਇਡੈਂਟੀਫਾਈ ਕਰ ਰਹੇ ਹਾਂ, ਤੇ ਜਿਹੜੇ ਜਿਹੜੇ ਵੀ ਇਸ ਤਰੀਕੇ ਦੇ ਜਿਹੜੇ ਮੁਲਾਜ਼ਮ ਜਿਹੜੇ ਹੈ illegal activities, anti social activities, anti national activities ਇਹਨਾਂ ਦੇ ਵਿੱਚ ਇਨਵੋਲਵ ਹੋਣਗੇ, ਉਹਨਾਂ ਦੇ ਖਿਲਾਫ ਜਿਹੜਾ ਹੈ ਸਖਤ ਤੋਂ ਸਖਤ ਜਿਹੜਾ ਐਕਸ਼ਨ ਲਿਆ ਜਾਏਗਾ। ਤੇ ਇਸ ਪੂਰੇ ਦੇ ਪੂਰੇ ਜਿਹੜੇ ਇਹਦੇ ਵਿੱਚ ਵੀ ਅਸੀਂ ਜਿਹੜਾ ਹੈ ਇਹ ਐਕਸ਼ਨ ਲੈਣ ਜਾ ਰਹੇ ਹਾਂ।
ਸਰ, ਕੁਝ ਦਿਨ ਪਹਿਲਾਂ ਲਵਪ੍ਰੀਤ
ਕੋਈ ਪਾਕਿਸਤਾਨ ਨਾਲ ਕੋਈ ਲਿੰਕ ਇਹਨਾਂ ਦਾ ਹੁਣ ਤੱਕ ਪਤਾ ਲੱਗਿਆ ਜੀ?
ਹਾਂ, ਕ੍ਰਾਸ ਬਾਰਡਰ ਲਿੰਕ।
ਜੀ ਬਿਲਕੁਲ ਜੀ, ਕ੍ਰਾਸ ਬਾਰਡਰ ਇਹਨਾਂ ਦੇ ਲਿੰਕੇਜਸ ਜਿਹੜੇ ਆ ਉਹ ਕਾਫੀ ਸਾਹਮਣੇ ਆਏ ਨੇ। ਇਹਨਾਂ ਦੇ ਜੋ ਵੀ ਅਸੀਂ ਇਹਨਾਂ ਦੇ ਫੋਨਸ ਵਗੈਰਾ ਦੇ ਜੋ ਹੋਰ ਡਿਟੇਲਸ ਹੈ ਜਾਂ ਹੋਰ ਇਹਨਾਂ ਦੀ ਜਿਹੜੀ ਪੁੱਛਗਿੱਛ ਹੈਗੀ ਆ, ਉਹਨਾਂ ਦੇ ਵਿੱਚ ਜਦੋਂ ਕ੍ਰਾਸ ਐਗਜ਼ਾਮੀਨੇਸ਼ਨ ਹੋਈ ਹੈ, ਜੋ ਇਹਨਾਂ ਨੇ ਦੱਸਿਆ ਉਸ ਤੋਂ ਬਾਅਦ, ਤਾਂ ਉਹ ਸਾਰੀ ਦੀ ਸਾਰੀ ਇਹ ਰਿਵੀਲ ਕਰਦੀ ਹੈ ਕਿ ਕਿਤੇ ਨਾ ਕਿਤੇ ਇਹਨਾਂ ਦੇ ਜਿਹੜੇ ਹੈ ਥਰੂ ਇੰਟਰਨੈਟ ਜਿਹੜੇ ਹੈ ਇਹਨਾਂ ਦੇ ਉੱਧਰ ਲਿੰਕੇਜਸ ਰਹੇ ਨੇ।
ਸਰ, ਇਹ 'ਤੇ ਨਜ਼ਰ ਰੱਖੀ ਸੀ ਜਾਂ ਇਹਦਾ ਜਾਂਚ ਦੇ ਵਿੱਚ ਪੁੱਛਗਿੱਛ ਦੇ ਵਿੱਚ ਆ ਗਿਆ ਜਿਹੜਾ ਇਹਦਾ ਨਾਮ ਆ ਗਿਆ?
ਦੇਖੋ ਜੀ, ਇਹ ਸਾਡੀ ਸੋਰਸ ਇਨਫੋਰਮੇਸ਼ਨ ਦੇ ਰਾਹੀਂ ਵੀ ਤੇ ਕੁਝ ਸਰਵੇਲੈਂਸ ਦੇ ਦੌਰਾਨ ਜਿਹੜਾ ਹੈ ਇਹ ਚੀਜ਼ਾਂ ਸਾਹਮਣੇ ਆਈਆਂ ਨੇ, ਤੇ ਇਹ ਸਾਰਾ ਦਾ ਸਾਰਾ ਜਿਹੜਾ ਹੁਣ ਅੱਗੇ ਫਰਦਰ ਜਿਹੜੀ ਹੈ ਇਨਵੈਸਟੀਗੇਸ਼ਨ ਉਹ ਚੱਲ ਰਹੀ ਹੈ।
ਇੱਕ ਲਵਪ੍ਰੀਤ ਸਿੰਘ ਲਵ ਜਿਹੜਾ ਫੜਿਆ ਸੀ, ਇਹ ਉਹੀ ਬੰਦਾ ਹੈ ਜਿਹਦੀ ਤੁਸੀਂ ਜ਼ਿਕਰ ਕਰ ਰਹੇ ਹੋ?
ਨਹੀਂ ਨਹੀਂ, ਉਹ ਨਹੀਂ।
ਲਵਪ੍ਰੀਤ ਸਿੰਘ ਲਵ ਜਿਹੜਾ ਮੋਹਾਲੀ ਦਾ ਰਹਿਣ ਵਾਲਾ ਸੀ, ਅੰਮ੍ਰਿਤਸਰ ਲੋਪੋਕੇ ਥਾਣੇ 'ਚ ਜੌਬ ਕਰਦਾ ਸੀ।
ਨਹੀਂ ਨਹੀਂ, ਉਹ ਨਹੀਂ ਹੈ। ਨਹੀਂ, ਉਹ ਦੱਸਾਂਗੇ ਤੁਹਾਨੂੰ, ਜਲਦੀ ਦੱਸ ਦਾਂਗੇ। ਸਾਨੂੰ ਇਹ ਹੈ ਕਿ ਇੱਕ ਵਾਰੀ ਆਪਰੇਸ਼ਨ ਜਿਹੜਾ ਕੰਪਲੀਟ ਹੋ ਜਾਏ, ਇਸ ਦੀ ਗ੍ਰਿਫਤਾਰੀ ਹੋ ਜਾਏ, ਫਿਰ ਅਸੀਂ ਉਹ ਵੀ ਕਰ।
ਪਰ ਸਰ, ਇਹ ਕਿੰਨਾ ਕੁ ਡਿਫਿਕਲਟ ਹੋ ਗਿਆ ਕਿ ਜਦੋਂ ਪੁਲਿਸ ਮੁਲਾਜ਼ਮ ਹੀ ਇਸ ਗੋਰਖ ਧੰਦੇ 'ਚ ਇਨਵੋਲਵ ਹੋ ਗਏ, ਔਰ ਰੀਜ਼ਨ ਕੀ ਹੈ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਇਹ ਕਿਸੇ IRB ਦੇ ਨਾਲ ਅਟੈਚ ਹੈ, ਇਹ ਜ਼ਿਲ੍ਹੇ ਦੇ ਵਿੱਚ ਜਿਹੜਾ ਹੈ ਤੈਨਾਤ ਨਹੀਂ ਹੈ। ਪਰ ਜਿਵੇਂ ਵੀ ਇਹ ਰੈਵਲੇਸ਼ਨ ਹੋਈ ਹੈ ਕਿ ਇਹ ਮੁਲਾਜ਼ਮ ਜਿਹੜਾ ਹੈ ਇਸ ਤਰ੍ਹਾਂ ਦੀ ਗਤੀਵਿਧੀਆਂ ਦੇ ਵਿੱਚ ਇਨਵੋਲਵ ਹੈ, ਇਹ ਜਿਹੜਾ ਸਾਡੇ ਵਾਸਤੇ ਵੀ ਵੱਡਾ ਚੈਲੰਜ ਹੈ ਇਸ ਤਰ੍ਹਾਂ ਦੇ ਬੰਦਿਆਂ ਨੂੰ ਜਿਹੜਾ ਹੈ ਆਇਡੈਂਟੀਫਾਈ ਕਰਨਾ, ਕਿਉਂਕਿ ਮੁਲਾਜ਼ਮ ਪੁਲਿਸ ਦੇ ਵਿਚਕਾਰ ਰਹਿ ਕੇ ਇਦਾਂ ਦੇ ਕੰਮ ਕਰ ਰਹੇ ਨੇ ਤੇ ਉਹ ਸਾਡੇ ਲਈ ਵਾਕਈ ਬੜਾ ਚੈਲੰਜ ਰਹਿੰਦਾ।
ਸਰ, ਕਿੰਨਾ ਕੁ ਡਰੋਨ ਵਧਿਆ? ਕਿਉਂਕਿ ਅਗਰ ਬੀਤੇ ਕੁਝ ਸਮੇਂ ਦੀ ਰਿਕਵਰੀ ਦੀ ਗੱਲ ਕਰੀਏ ਤਾਂ ਇਸ ਸਾਲ ਰਿਕਵਰੀ ਬਹੁਤ ਜ਼ਿਆਦਾ ਹੈ, ਹੋ ਸਕਦਾ ਕੋਈ ਮਿਸਿੰਗ ਵੀ ਹੋਈ ਹੋਏਗੀ। ਕਿ ਕਿੰਨਾ ਕੁ ਉਧਰੋਂ ਇਸ ਵੇਲੇ ਟ੍ਰੈਫਿਕ ਆ ਰਿਹਾ?
ਦੇਖੋ ਜੀ, ਜਿਵੇਂ BSF first line of defence ਤੇ ਪੰਜਾਬ Police second line of defence ਨੂੰ ਮੈਨ ਕਰ ਰਹੇ ਨੇ, ਸਾਡੀ ਬੜੀ ਵਧੀਆ ਕੋਆਰਡੀਨੇਸ਼ਨ ਚੱਲ ਰਹੀ ਹੈ। ਤੇ ਜਿਵੇਂ ਤੁਸੀਂ ਕਿਹਾ ਕਿ ਇਹ ਡਰੋਨਸ ਦੀ ਜਿਹੜੀ ਰਿਕਵਰੀ ਬਹੁਤ ਹੋਈ ਹੈ, ਇਸੇ ਕੋਆਰਡੀਨੇਸ਼ਨ ਦਾ, ਇਸੇ ਅਲਰਟਨੈਸ ਦਾ ਤੇ ਇਸੇ ਹੀ ਐਕਟਿਵਲੀ ਡਿਊਟੀ ਕਰਨ ਦਾ ਨਤੀਜਾ ਹੈ ਕਿ ਅੱਜ ਜਿਹੜੇ ਇੰਨੇ ਡਰੋਨ ਵਗੈਰਾ ਜਿਹੜੇ ਹੈ ਉਹ ਰਿਕਵਰ ਹੋ ਰਹੇ ਨੇ ਤੇ ਇਹ ਸਾਰੀ ਦੀ ਸਾਰੀ ਜਿਹੜੀ ਕੰਟਰਾਬੈਂਡਸ ਦੀ ਰਿਕਵਰੀ ਹੈ, ਇਹ ਇਸੇ ਪਾਸੇ ਵੱਲ ਇਸ਼ਾਰਾ ਵੀ ਕਰਦੀ ਹੈ।
ਸਰ, ਧੁੰਦ ਵਧੀ, ਹੁਣ ਧੁੰਦ ਦੀ ਸ਼ੁਰੂਆਤ ਹੋਈ ਹੈ, ਧੁੰਦ ਸ਼ੁਰੂ ਹੋਣ ਦੇ ਨਾਲ ਕਿੰਨਾ ਕੁ ਐਫਰਟਸ ਵਧੇ ਉਧਰੋਂ ਜਿਹੜੀ ਸਮਗਲਿੰਗ ਦੇ?
ਸਾਡੀਆਂ ਮੀਟਿੰਗਸ ਹੋਈਆਂ ਨੇ ਜੀ BSF ਦੇ ਨਾਲ, ਕਿਉਂਕਿ ਧੁੰਦ ਦੇ ਨਾਲ ਜਿਹੜੀ ਹੈ ਸਾਡੀ ਪੈਟਰੋਲਿੰਗ ਪਾਰਟੀਆਂ ਹੈਗੀਆਂ, ਉਹਨਾਂ ਨੂੰ ਵੀ ਕਾਫੀ ਡਿਫੀਕਲਟੀ ਆਉਂਦੀ ਹੈ। ਅਸੀਂ ਜਿਹੜੀ ਇਹ ਪੈਟਰੋਲਿੰਗ ਪਾਰਟੀਆਂ ਦਾ ਨੰਬਰ ਹੈ ਉਹ ਵਧਾਇਆ ਹੈ ਤੇ ਅਸੀਂ ਹੋਰ ਜਿਹੜੀ ਫੋਰਸ ਹੈ ਅਸੀਂ ਉਹ ਵੀ ਮੰਗ ਕੀਤੀ ਹੈ ਤੇ ਜਲਦੀ ਸਾਨੂੰ ਉਹ ਵੀ ਮਿਲ ਜਾਏਗੀ। ਅਸੀਂ ਉਹਨਾਂ ਨੂੰ ਵੀ ਸੈਕੰਡ ਲਾਈਨ ਆਫ ਡਿਫੈਂਸ ਦੇ ਵਿੱਚ ਅਸੀਂ ਮੈਨ ਕਰਨ ਜਾ ਰਹੇ ਹਾਂ, ਸੋ that ਕਿ ਸਾਡੀ ਇਹ ਪੈਟਰੋਲਿੰਗ ਪਾਰਟੀ ਜਿਹੜੀਆਂ ਨੇ ਉਹ ਇਫੈਕਟਿਵਲੀ ਤੇ ਰਾਊਂਡ ਦਾ ਕਲੌਕ ਜਿਹੜੀਆਂ ਉਹ ਕੰਮ ਕਰ ਸਕਣ।
ਸਰ, ਇੱਕ ਹੋਰ ਰਿਪੋਰਟ ਆਈ ਸੀ, ਇੱਕ ਮਿੰਟ ਗਗਨ ਜੀ, ਵੀ ਵੱਡੇ ਡਰੋਨ ਦੀ ਥਾਂ ਤੇ ਹੁਣ ਛੋਟੇ ਡਰੋਨ ਦੇ ਰਾਹੀਂ ਸਮਗਲਿੰਗ ਕੀਤੀ ਜਾ ਰਹੀ, ਜਿਹਨਾਂ ਦੀ ਜਿਹੜੀ ਹੈ ਪਤਾ ਲੱਗਣਾ ਵੀ ਮੁਸ਼ਕਿਲ ਹੋ ਜਾਂਦਾ ਹੈ।
ਨਹੀਂ, ਬਿਲਕੁਲ ਜੀ, ਇਹ ਜਿਹੜੇ ਛੋਟੇ ਡਰੋਨ ਨੇ, ਇੱਕ ਤਾਂ ਇਹਨਾਂ ਦੀ ਜਿਹੜੀ ਡਿਟੈਕਸ਼ਨ ਹੈਗੀ ਹੈ, ਕਿਉਂਕਿ ਇਹ ਕਾਫੀ ਲੋ ਲੈਵਲ ਤੇ ਜਿਹੜੇ ਫਲਾਈ ਕਰ ਸਕਦੇ ਨੇ। ਦੂਸਰਾ ਇਹਨਾਂ ਦੀ ਜਿਹੜੀ ਪੇਲੋਡ ਹੈ ਉਹ ਬੜਾ ਘੱਟ ਹੈ, 500 ਗ੍ਰਾਮ ਦੇ ਕਰੀਬਨ ਜਿਹੜਾ ਇਹਨਾਂ ਦਾ ਪੇਲੋਡ ਹੈ। ਤੇ ਇਸ ਦੇ ਨਾਲ ਹੀ ਜਿਹੜਾ ਹੈ ਜਿੱਥੇ ਵੀ ਪੇਲੋਡ ਘਟਿਆ ਹੈ, ਉੱਥੇ ਵੈਪਨ ਦੇ ਜਿਹੜੀ ਹੈਗੀ ਹੈ ਉਹਦੀ ਵੀ ਸਮਗਲਿੰਗ ਨਾਲ ਨਾਲ ਹੋ ਰਹੀ ਹੈ। ਪਰ ਜਿਵੇਂ ਜਿਵੇਂ ਸਾਡੀ ਇਹ ਜਿਹੜੀ ਹੈ ਅਲਰਟਨੈਸ ਤੇ ਡਿਊਟੀ ਜਿਹੜੀ ਹੈ ਮੁਸਤੈਦੀ ਨਾਲ ਕੀਤੀ ਜਾ ਰਹੀ ਹੈ, ਤੁਸੀਂ ਦੇਖੋਗੇ ਕਾਫੀ ਵੈਪਨਸ ਜਿਹੜੇ ਨੇ ਛੋਟੇ ਗਲੌਕ 26 ਹੋ ਗਏ ਤੇ ਕੰਟਰਾਬੈਂਡਸ ਜਿਹੜੇ ਹੈ 500 ਗ੍ਰਾਮ ਦੇ ਕਰੀਬਨ ਜਿਹੜਾ ਪੈਕੇਟ ਆ ਰਿਹਾ ਹੁਣ, ਉਹਦੀ ਕਾਫੀ ਨੰਬਰ ਆਫ ਇੰਸੀਡੈਂਟਸ ਦੇ ਵਿੱਚ ਰਿਕਵਰੀ ਹੋਈ ਹੈ। ਸੋ ਅਸੀਂ ਜਿਹੜਾ ਹੈ ਇਹ ਸਾਰੇ ਦੀ ਜਿਹੜੀ ਹੈ ਹੋਰ ਵੱਧ ਤੋਂ ਵੱਧ ਜਿਹੜੀ ਹੈ ਇਸ ਚੀਜ਼ ਨੂੰ ਡੈਟਰੈਂਸ ਵਾਸਤੇ ਵੀ ਤੇ ਇਸ ਦੀ ਰਿਕਵਰੀ ਵਾਸਤੇ ਵੀ ਇਸ ਜਿਹੜਾ ਸੈਕੰਡ ਲਾਈਨ ਆਫ ਡਿਫੈਂਸ ਹੈ ਪੰਜਾਬ ਪੁਲਿਸ ਦਾ, ਇਹਨੂੰ ਅਸੀਂ ਮਜ਼ਬੂਤ ਕਰਨ ਜਾ ਰਹੇ ਹਾਂ। ਇਸ ਦੇ ਨਾਲ ਹੀ BSF ਦੇ ਨਾਲ ਜਿਹੜਾ ਹੈ ਸਾਡੇ ਜੁਆਇੰਟ ਪੈਟਰੋਲਿੰਗਸ ਜਿਹੜੀਆਂ ਹੈ ਉਹਨਾਂ ਨੂੰ ਸਟਾਰਟ ਕਰ ਰਹੇ ਹਾਂ। ਇਸ ਤੋਂ ਇਲਾਵਾ ਜਿਹੜੀ ਹੈ BSF ਤੇ ਸਾਡੀ ਕੋਆਰਡੀਨੇਸ਼ਨ ਹੈਗੀ ਹੈ, ਅਸੀਂ ਉਹਨੂੰ ਹੋਰ ਕਿਵੇਂ ਅਸੀਂ ਵਧੀਆ ਕਰ ਸਕਦੇ ਹਾਂ, ਇਸ ਦੇ ਲਈ ਅਸੀਂ ਮੀਟਿੰਗਸ ਵੀ ਕੀਤੀਆਂ ਨੇ ਤੇ ਹੁਣ 2-3 ਦਿਨ ਦੇ ਵਿੱਚ ਅਸੀਂ ਹੋਰ ਵੀ ਮੀਟਿੰਗਸ ਇਹਨਾਂ ਦੀਆਂ ਕਰਨ ਜਾ ਰਹੇ ਹਾਂ, ਕਿਉਂਕਿ ਅੱਗੇ ਜਿਹੜਾ ਹੈ ਜਿਵੇਂ ਤੁਸੀਂ ਕਿਹਾ ਸਰਦੀ ਦਾ ਮੌਸਮ ਹੈ, ਧੁੰਦ ਬਹੁਤ ਪਏਗੀ ਤੇ ਜਿਹੜਾ ਹੈ ਲਾ ਐਨਫੋਰਸਮੈਂਟ ਏਜੰਸੀਜ਼ ਵਾਸਤੇ ਬੜਾ ਚੈਲੰਜਿੰਗ ਹੋ ਜਾਂਦਾ ਹੈ, ਕਿਉਂਕਿ ਜਿਹੜਾ ਡਰੋਨ ਹੈ, ਕਿਉਂਕਿ ਉਹ ਛੋਟਾ ਡਰੋਨ ਹੈ, ਲੋ ਜਿਹੜਾ ਹਾਈਟ ਤੇ ਉਹ ਫਲਾਈ ਕਰਦਾ ਹੈ, ਇਹ ਵੀ ਇੱਕ ਵੱਡਾ ਚੈਲੰਜ ਹੈ ਤੇ ਨੰਬਰ ਆਫ ਡਰੋਨਸ ਇਸ ਤਰੀਕੇ ਨਾਲ ਕਾਫੀ ਵੱਧ ਵੀ ਰਹੇ ਨੇ। ਪਰ ਉਸੇ ਜਿਵੇਂ ਜਿਵੇਂ ਵੱਧ ਰਹੇ ਨੇ ਉਵੇਂ ਉਵੇਂ ਇਹਨਾਂ ਦੀ ਰਿਕਵਰੀ ਤੇ ਇਹਨਾਂ ਨੂੰ ਜਿਹੜਾ ਹੈ ਇਹਨਾਂ ਦੀ ਇੰਟਰਵੈਂਸ਼ਨ ਤੇ ਇਹਨਾਂ ਨੂੰ ਇੰਟਰਸੈਪਸ਼ਨ ਜਿਹੜੀ ਹੋ ਰਹੀ ਹੈ ਉਹ ਵੀ ਨੰਬਰ ਵਧਿਆ ਹੈ।